ਕਮਿ સેવા ਯੋਜਨਾ ਅਧੀਨ ਪ੍ਰਿੰਸੀਪਲ ਆਈਟੀ ਨਵਾਂ ਸ਼ਹਿਰ ਸ਼੍ਰੀਮਾਨ ਓਮਕਾਰ ਸਿੰਘ ਸ਼ੀਮਾ ਨੇ ਅੱਜ ਐਨਐਸਐਸ ਦੇ ਬੱਚਿਆਂ ਨੂੰ ਆਈਟੀ ਤੋਂ ਦਿੱਲੀ ਵਾਸਤੇ روانਾ ਕੀਤਾ ਆਓ ਚੱਲਦੇ ਹਾਂ ਆਈਟੀ ਨਵਾਂ ਸ਼ਹਿਰ ਦੇ ਦੇਖ ਲਈਏ ਉਹਨਾਂ ਨੇ ਕੀ ਕੀਤਾ ਐਨਐਸਐਸ ਦੇ ਵਲੰਟੀਅਰ ਨਵਾਂ ਸ਼ਹਿਰ ਓਮਕਾਰ ਸਿੰਘ ਮੈਂ ਬੋਲ ਰਿਹਾ ਤੇ ਸਾਡੇ ਐਨਐਸਐਸ ਦੇ ਬੱਚੇ ਜਿਹੜੇ ਦਿੱਲੀ ਵਾਸਤੇ ਜਾ ਰਹੇ ਆ ਯੁਗਕ ਸੁਭਾਵਾਂ ਡਾਕਟਰ ਸਾਹਿਬ ਚੰਡੀਗੜ੍ਹ ਤੋਂ ਉਹਨਾਂ ਵੱਲੋਂ ਇਹ ਪ੍ਰਾਲਾ ਕੀਤਾ ਗਿਆ ਸਾਡੇ ਐਨਐਸਐਸ ਦਾ ਤੇ ਜੁਨਿਟ ਚੱਲਦਾ ਹੈ ਜਿਹਦੇ ਪ੍ਰੋਗਰਾਮ ਅਫਸਰ ਸ਼੍ਰੀਮਾਨ ਜਤਿੰਦਰ ਕਟਲ ਜੀ ਨੇ ਉਹਨਾਂ ਵੱਲੋਂ ਇਹ ਪ੍ਰਾਲਾ ਕੀਤਾ ਜਾ ਰਿਹਾ ਅੱਜ ਸ਼ਨੀਵਾਰ ਹੈ ਸਪੈਸ਼ਲ ਬੱਚਿਆਂ ਨੂੰ ਅਸੀਂ ਵਿਦਿਆ ਕਰਨ ਵਾਸਤੇ ਆਇਆ ਇਹਨਾਂ ਦੇ ਸਵੇਰੇ 6 ਵਜੇ ਜਲੰਧ ਤੋਂ ਟ੍ਰੇਨ ਆ ਇਹਨਾਂ ਨੂੰ ਅਸੀਂ ਆਈਟੀ ਨਵਾਂ ਸ਼ਹਿਰ ਵੱਲੋਂ ਇੱਕ ਐਸੇ ਕੰਮ ਲਈ ਭੇਜ ਰਹੇ ਹਾਂ ਜਿਹੜਾ ਸੇਵਾ ਦਾ ਕੰਮ ਆ ਕੌਮੀ ਸੇਵਾ ਯੋਜਨਾ ਤੁਹਾਨੂੰ ਪਤਾ ਹੀ ਐਨਐਸਐਸ ਦਾ ਮਤਲਬ ਪਹਿਲੀ ਵਾਰੀ ਨਵਾਂ ਸ਼ਹਿਰ ਰਾਈਡੇ ਤੋਂ ਇਹ ਬੱਚੇ ਜਾ ਰਹੇ ਆ ਮੇਰੇ ਕੋਲ ਇਸ ਵੇਲੇ ਲਗਭਗ 11 ਬੱਚੇ ਖੜੇ ਆ ਤਿੰਨ ਚਾਰ ਬੱਚੇ ਹਲੇ ਵਿਜੀ ਹੋਣ ਕਰਕੇ ਨਹੀਂ ਆਏ ਸਵੇਰੇ ਜਲੰਧਰ ਤੋਂ ਨਾ ਟ੍ਰੇਨ ਫੜਨੀ ਹੈ ਸੋ ਮੈਂ ਬੱਚਿਆਂ ਨੂੰ ਇਹ ਗੱਲ ਕਹਿਣਾ ਚਾਹੁੰਗਾ ਕਿ ਆਪਣਾ ਤੁਸੀਂ ਖਿਆਲ ਰੱਖਣਾ ਕਿਉਂਕਿ ਤੁਹਾਨੂੰ ਪਹਿਲੀ ਵਾਰੀ ਮੌਕਾ ਮਿਲ ਰਿਹਾ ਹੋ ਸਕਦਾ ਤੁਹਾਨੂੰ ਅੱਗੇ ਫਿਰ ਮੌਕਾ ਮਿਲੇ ਪਹਿਲਾਂ ਵੀ ਇੱਕ ਸਾਡਾ ਗਰੁੱਪ ਮਨਾਲੀ ਗਿਆ ਸੀ ਉਹਨਾਂ ਨੇ ਟ੍ਰੇਨਿੰਗ ਕਰਨ ਵਾਸਤੇ ਉੱਥੇ ਬਹੁਤ ਵਧੀਆ ਟ੍ਰੇਨਿੰਗ ਹੋਈ ਸੀ ਇਹ ਦੂਜਾ ਗਰੁੱਪ ਜਿਹੜਾ ਦਿੱਲੀ ਜਾ ਰਿਹਾ ਸੋ ਮੈਂ ਇਹ ਇਨਤਵਾਸ ਕਰਦਾ ਕਿ ਤੁਸੀਂ ਆਈਟੀ ਦਾ ਨਾਮ ਰੋਸ਼ਨ ਕਰਕੇ ਆਣਾ ਜਿਹੜੀ ਵੀ ਤੁਹਾਡੀ ਸੇਵਾ ਲੱਗਦੀ ਆ ਉਹਨੂੰ ਵਧੀਆ ਤਰੀਕੇ ਦੇ ਨਾਲ ਸੇਵਾ ਨੂੰ ਆਕੇ ਆਣੀ ਕਿਉਂਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵੀ ਗਰੁੱਪ ਭੇਜਣੇ ਆ ਤੇ ਤੁਹਾਡੇ ਕੋਲ ਮੈਂ ਇਹ ਆਸ ਕਰਦਾ ਕਿ ਤੁਸੀਂ ਆਈਟੀ ਦਾ ਨਾਮ ਤਾਂ ਰੋਸ਼ਨ ਕਰੋਗੇ ਨਾਲ ਤੁਹਾਡਾ ਵੀ ਨਾਮ ਰੋਸ਼ਨ ਹੋਏਗਾ ਤੁਹਾਡੇ ਘਰ ਦਾ ਨਾਂ ਵੀ ਹੋਏਗਾ ਤੇ ਤੁਹਾਡੇ ਸਟਾਫ ਮੈਂਬਰਾਂ ਦਾ ਵੀ ਹੋਏਗਾ ਤੇ ਪੰਜਾਬ ਦਾ ਵੀ ਹੋਏਗਾ ਤੁਸੀਂ ਦਿੱਲੀ ਜਾ ਰਹੇ ਹੋ ਸੋ ਬਹੁਤ ਬਹੁਤ ਥੈਂਕ ਯੂ ਔਰ ਮੈਂ মিডিਆ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਦੋਂ ਇਹ ਆਉਗੇ ਦਿੱਲੀ ਤੋਂ ਆ ਕੇ ਕਵਰ ਕਰ ਰਹੇ ਹੋ ਕਿ ਕੀ ਕੀ ਸਿੱਖ ਕੇ ਆਏ ਹੈ ਤੇ ਇਹਨਾਂ ਨੇ ਕੀ ਕੀ ਉੱਥੇ ਸਿੱਖਣ ਤੋਂ ਬਾਅਦ ਇੱਥੇ ਇੰਪਲੀਮੈਂਟ ਕੀਤਾ ਆ ਕੇ ਤੁਸੀਂ ਜਰੂਰ ਗੱਲ ਕਰਿਓ ਸੋ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ